ਮੈਨੂੰ ਕਹਿੰਦਾ, ਤੈਨੂੰ ਤਾਂ ਪੰਜ ਛੇ ਸਾਲ ਹੋ ਗਏ, ਤੂੰ ਵੀ ਪੱਕਾ ਨਹੀਂ ਹੋਇਆ। ਮੈਂ ਉਹਨੂੰ ਜਵਾਬ ਦਿੱਤਾ, ਮੈਂ ਕਿਹਾ ਬਾਈ ਪੱਕਾ ਤਾਂ ਉਦੋਂ ਹੀ ਹੋ ਗਿਆ ਸੀਗਾ ਜਦੋਂ ਮਾਂ ਪਿਓ ਨੂੰ ਰੋਂਦਾ ਛੱਡ ਕੇ, ਭੈਣਾਂ ਨੂੰ ਰੋਂਦਾ ਛੱਡ ਕੇ ਮੈਂ ਉੱਥੋਂ ਜਹਾਜ਼ ਚੜ੍ਹ ਕੇ ਆ ਗਿਆ ਸੀ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਦਿਨੇ ਕਾਲਜ, ਰਾਤ ਨੂੰ ਕੰਮ ਤੇ ਜਾਂਦਾ ਸੀ ਤੇ ਆਉਂਦਾ ਹੁੰਦਾ ਬੱਸ 'ਚ ਵੀ ਕਈ ਵਾਰ ਸੌਂ ਜਾਂਦਾ ਸੀ, ਸਟਾਪ ਲੰਘ ਜਾਂਦਾ ਸੀ, ਫੇਰ ਵੀ ਘਰਦਿਆਂ ਨੂੰ ਹੱਸ ਕੇ ਕਹੀਦਾ ਸੀ ਵੀ ਚੜ੍ਹਦੀ ਕਲਾ 'ਚ ਆ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਜਦੋਂ ਇੱਥੇ ਕੰਮ ਵਾਲੇ ਨੇ ਸਾਡੀ ਮਜਬੂਰੀ ਦਾ ਫਾਇਦਾ ਵੀ ਚੱਕਿਆ, ਸਾਡੇ ਪੈਸੇ ਵੀ ਮਾਰੇ। ਪੱਕਾ ਤਾਂ ਮੈਂ ਉਦੋਂ ਹੀ ਹੋ ਗਿਆ ਸੀ ਬਹੁਤੇ ਨੇ ਇੱਥੇ ਦਿਲ ਦੇ ਨੇੜੇ ਹੋ ਕੇ ਸਾਡਾ ਫਾਇਦਾ ਵੀ ਚੱਕਿਆ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਯਾਰਾਂ ਦੋਸਤਾਂ ਦੇ ਵਿਆਹ, ਭੈਣਾਂ ਭਾਈਆਂ ਦੇ ਵਿਆਹ ਇੱਥੇ ਵੀਡੀਓ ਕਾਲਾਂ 'ਚ ਦੇਖਣੇ ਪਏ। ਪੱਕਾ ਮੈਂ ਉਦੋਂ ਵੀ ਹੋ ਗਿਆ ਸੀ ਜਦੋਂ ਸਾਡੇ ਦਿਨ ਤਿਉਹਾਰ, ਸਾਡੇ ਜਨਮ ਦਿਨ ਸੇਫਟੀ ਸ਼ੂ ਪਾ ਕੇ, ਸੇਫਟੀ ਵੈਸਟਾਂ ਪਾ ਕੇ ਇੱਥੇ ਕੰਮਾਂ ਤੇ ਲੰਘਦੇ ਗਏ। ਪੱਕਾ ਤਾਂ ਮੈਂ ਉਦੋਂ ਵੀ ਹੋ ਗਿਆ ਸੀ ਜਿਨ੍ਹਾਂ ਨੇ ਸਾਨੂੰ ਤੁਰਨਾ ਸਿਖਾਇਆ, ਜਿਨ੍ਹਾਂ ਨੇ ਸਾਨੂੰ ਬੋਲਣਾ ਸਿਖਾਇਆ, ਜਿਨ੍ਹਾਂ ਨੇ ਸਾਡੇ ਨਾਂ ਰੱਖੇ, ਉਹਨਾਂ ਦੇ ਸੰਸਕਾਰ ਸਾਨੂੰ ਇੱਥੇ ਵੀਡੀਓ ਕਾਲਾਂ ਤੇ ਦੇਖਣੇ ਪਏ। ਜ਼ਮੀਨ ਨਿਕਲ ਗਈ ਪੈਰਾਂ ਥੱਲੋਂ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ ਵੀ ਯਾਰ ਤਾਂ ਬਹੁਤ ਕੱਚੀ ਚੀਜ਼ ਆ। ਪੱਕੇ ਤਾਂ ਅਸੀਂ ਬਹੁਤ ਪਹਿਲਾਂ ਹੋ ਗਏ ਸੀ। ਸਾਥ ਦੇ ਦਿਓ, ਹੱਥ ਬੰਨ੍ਹ ਕੇ ਬੇਨਤੀ ਆ। ਧੰਨਵਾਦ ਸਾਰੇ ਆਏ ਸੱਜਣਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਸਬਕ ਜ਼ਿੰਦਗੀ ਦੇ Amrit ਦੇ ਨਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਆ ਵੀਡੀਓ ਮੈਂ ਕੱਲ੍ਹ ਦੀ ਸ਼ਾਇਦ ਕੋਈ ਚਾਰ ਪੰਜ ਵਾਰ ਤੇ ਵੇਖ ਲਈ ਹੋਣੀ ਏ। ਜਦੋਂ ਵੇਖਨੀ ਆ ਤੇ ਮੈਨੂੰ ਮਤਲਬ ਦਿਲ ਨੂੰ ਟੁੰਬ ਜਾਂਦੀਆਂ ਨੇ ਗੱਲਾਂ ਕਿ ਪੱਕੇ ਤੇ ਅਸੀਂ ਬੜੇ ਟਾਈਮ ਦੇ ਹੋ ਗਏ ਆ, ਪਰ ਅਜੇ ਅਸੀਂ ਕਾਗਜ਼ਾਂ 'ਚ ਹੀ ਪੱਕੇ ਨਹੀਂ ਹੋਏ ਹੈਗੇ। ਜਿਨ੍ਹਾਂ ਨੇ ਪਰਦੇਸ ਹੰਢਾ ਲਿਆ ਏ ਨਾ, ਉਹ ਇਹੀ ਗੱਲ ਕਹਿੰਦੇ ਹੁੰਦੇ ਨੇ। ਪਰ ਜਦੋਂ ਮੈਂ ਹੇਠਲੇ ਕਮੈਂਟ ਪੜ੍ਹਦੀ ਹਾਂ ਨਾ, ਉਦੋਂ ਮੇਰਾ ਦਿਲ ਜ਼ਿਆਦਾ ਦੁਖਦਾ ਏ। ਬਹੁਤੇ ਲੋਕ ਇਹ ਵੀ ਕਹਿਣ ਵਾਲੇ ਹੁੰਦੇ ਨੇ ਕਿ ਕੋਈ ਨਾ, ਤਗੜਾ ਹੋ ਕੇ ਰਹਿ, ਕੋਈ ਗੱਲ ਨਹੀਂ, ਸਭ ਨਾਲ ਹੁੰਦਾ ਆਇਆ, ਕੋਈ ਗੱਲ ਨਹੀਂ, ਤੁਸੀਂ ਮਤਲਬ ਇੰਨਾ ਦਿਲ ਨਾ ਹਾਰੋ, ਹਨਾ, ਇੱਦਾਂ ਦੇ ਵੀ ਕਮੈਂਟ ਕਰਦੇ ਨੇ। ਪਰ ਕਈ ਕਮੈਂਟ ਪੜ੍ਹ ਕੇ ਨਾ ਦਿਲ ਵੀ ਦੁਖਦਾ ਹੈ, ਜਿਹੜੇ ਕਹਿਣਗੇ ਕਿ ਐਵੇਂ ਕਾਹਤੋਂ ਆਪਣੇ ਮਤਲਬ ਨੁਮਾਇਸ਼ ਕਿਉਂ ਲਗਾਉਂਦੇ ਪਏ ਹੋ ਆਪਣੇ ਦੁੱਖ ਦੀ ਤੁਸੀਂ। ਨੁਮਾਇਸ਼ ਨਹੀਂ ਲਗਾ ਰਿਹਾ ਹੈਗਾ ਉਹ ਆਪਣੇ ਦੁੱਖ ਦੀ, ਉਹ ਕਹਿ ਰਿਹਾ ਕਿ ਮੈਂ ਕੀ ਕੁਝ ਇੱਥੇ ਵੇਖਿਆ ਹੈਗਾ ਏ, ਉਹ ਚੀਜ਼ ਸ਼ਾਇਦ ਸਾਰਿਆਂ ਨੂੰ ਨਹੀਂ ਪਤਾ ਹੁੰਦੀ ਹੈਗੀ ਜੋ ਉਹਨਾਂ ਨੇ ਇੱਥੇ ਵੇਖਿਆ ਹੈਗਾ ਏ internationalstudents ਨੇ। ਤੇ ਜਿਹੜੇ ਥੱਲੇ ਇਹ ਕਮੈਂਟ ਕਰ ਦਿੰਦੇ ਹੈਗੇ ਨੇ ਕਿ ਵਾਪਸ ਮੁੜ ਕੇ ਆ ਜਾ, ਪਾਸਪੋਰਟ ਤੇ ਤੇਰੇ ਕੋਲ ਹੈਗਾ ਹੀ ਸੀਗਾ ਨਾ। ਮੈਂ ਇਸ ਗੱਲ ਦਾ ਵੀ ਜਵਾਬ ਦੇਣਾ ਚਾਹੁੰਦੀ ਹਾਂ ਕਿ ਪੱਕੇ ਬੰਦੇ ਤੇ ਵਾਪਸ ਆ ਸਕਦੇ ਨੇ, ਪਰ ਜਿਹੜਾ ਇੱਕ ਕੱਚਾ ਬੰਦਾ ਹੈ ਨਾ, ਉਹਨੂੰ ਦੁਨੀਆ ਵਾਪਸ ਆਏ ਨੂੰ ਵੀ ਨਾ ਰਹਿਣ ਨਹੀਂ ਦਿੰਦੀ ਹੈਗੀ। ਪਤਾ ਕੀ ਕਹਿੰਦੇ ਨੇ ਫਿਰ? ਉਹ ਉਸ ਤਰ੍ਹਾਂ ਦਾ ਹੁੰਦਾ ਜਿਹਦੀ ਬੇੜੀ ਬਿਲਕੁਲ ਅੱਧ ਵਿਚਾਲੇ ਹੁੰਦੀ ਏ ਤੇ ਉਹ ਨਾ ਪਿੱਛੇ ਪਰਤਣ ਜੋਗਾ ਹੁੰਦਾ ਏ ਤੇ ਨਾ ਫਿਰ ਉਹਨੂੰ ਅਗਾਂਹ ਦਾ ਹੀ ਕੋਈ ਰਾਹ ਲੱਭਦਾ ਹੈਗਾ ਏ, ਤੇ ਉਹ ਕੋਸ਼ਿਸ਼ ਹਮੇਸ਼ਾ ਹੱਥ ਪੈਰ ਇਹੀ ਮਾਰਦਾ ਕਿ ਰੱਬਾ ਮੈਨੂੰ ਕੋਈ ਅਗਾਂਹ ਦਾ ਹੀ ਰਾਹ ਵਿਖਾ, ਕਿਉਂਕਿ ਮੈਂ ਅਗਾਂਹ ਜਾ ਕੇ ਪਿਛਾਂਹ ਆ ਸਕਣਾ ਵਾਂ, ਪਰ ਅੱਧ ਚੋਂ ਪਿਛਾਂਹ ਜਾਣਾ ਮੇਰੇ ਲਈ ਕੋਈ ਦਲੇਰੀ ਦਾ ਕੰਮ ਨਹੀਂ ਹੈਗਾ। ਕਿਉਂਕਿ ਜਿਹੜਾ ਸਿਰੇ ਤੇ ਪਹੁੰਚ ਜਾਂਦਾ ਨਾ, ਜਿਹੜੇ ਕਈ ਲੋਕੀ ਆਪਾਂ ਪਿੱਛੇ ਜੇ ਵੇਖੇ ਵੀ ਕਿ ਜਿਹੜੇ ਪੀਆਰ ਹੋ ਕੇ ਵਾਪਸ ਆਏ ਨਾ, ਉਹਨਾਂ ਨੂੰ ਫੁੱਲਾਂ ਦੇ ਹਾਰ ਪਾਉਂਦੇ ਨੇ ਤੇ ਉਹਨਾਂ ਦੀ ਇੰਟਰਵਿਊਜ਼ ਵੀ ਲੈਂਦੇ ਨੇ ਕਿ ਤੁਸੀਂ ਪੀਆਰ ਛੱਡ ਕੇ ਆ ਗਏ ਹੋ ਕੈਨੇਡਾ ਦੀ ਤੇ ਤੁਸੀਂ ਬਹੁਤ ਸੋਹਣਾ ਕੰਮ ਕੀਤਾ, ਤੁਸੀਂ ਪੰਜਾਬ ਵਾਪਸੀ ਕੀਤੀ। ਤੇ ਇਹੀ ਜੇ ਕੋਈ ਕੱਚਾ ਇੰਟਰਨੈਸ਼ਨਲ ਸਟੂਡੈਂਟ ਆ ਜੇ ਨਾ ਵਾਪਸ, ਤਾਂ ਉਹਨੂੰ ਪਤਾ ਕੀ ਕਹਿਣਗੇ? ਕੋਈ ਗੱਲ ਨਹੀਂ, ਜੇ ਤਿੰਨ ਚਾਰ ਸਾਲ ਹੀ ਹੋਏ ਸਨ, ਹੋਰ ਵੇਖ ਲੈਣਾ ਸੀਗਾ ਥੋੜ੍ਹਾ ਜਿਹਾ ਟਾਈਮ, ਫਿਰ ਕੀ ਹੋਇਆ ਸੀ, ਕਿਹੜੀ ਉਮਰ ਲੰਘ ਗਈ ਸੀ, ਸਟਰਗਲ ਹੀ ਸੀਗਾ, ਥੋੜ੍ਹਾ ਜਿਹਾ ਹੋਰ ਕਰ ਲੈਣਾ ਸੀਗਾ। ਫਿਰ ਇਹੀ ਲੋਕੀ ਇਹ ਕਹਿਣ ਤੇ ਵੀ ਆ ਜਾਂਦੇ ਹੁੰਦੇ ਨੇ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਕੌਣ ਹੁੰਦੇ ਹੋ ਇਹ ਡਿਸਾਈਡ ਕਰਨ ਵਾਲੇ? ਉਹ ਆਪਣੀ ਜਿਹੜੀ ਇੱਕ ਮਤਲਬ ਬੇਨਤੀ ਕਹਿ ਲਓ, ਉਹ ਸਰਕਾਰ ਮੂਹਰੇ ਕਰਦਾ ਪਿਆ ਜਾਂ ਜਿਹੜੇ ਉੱਥੇ ਪਹਿਲਾਂ ਦੇ ਵਸੇ ਹੋਏ ਪੰਜਾਬੀ ਨੇ ਉਹਨਾਂ ਮੂਹਰੇ ਕਰਦਾ ਪਿਆ ਏ ਕਿ ਅਸੀਂ ਆਹ ਕੁਛ ਵੇਖਿਆ ਹੈਗਾ ਏ, ਸਾਡਾ ਸਟਰਗਲ ਕੋਈ ਘੱਟ ਨਹੀਂ ਹੈਗਾ ਜਿਹੜਾ ਸਾਨੂੰ ਬਦਲੇ ਦੇ ਵਿੱਚ ਹੁਣ ਤੁਸੀਂ ਬਿਲਕੁਲ ਹੀ ਸਾਡੇ ਸਾਰੇ ਰਾਹ ਬੰਦ ਕਰ ਦਿੱਤੇ ਨੇ। ਜਾਂ ਤੇ ਪਹਿਲਾਂ ਉਹ ਰਾਹ ਵਿਖਾਉਂਦੇ ਹੀ ਨਾ, ਜਾਂ ਤੇ ਪਹਿਲਾਂ ਇੰਨੀਆਂ ਛੇਤੀ ਪੀਆਰ ਲੋਕਾਂ ਨੂੰ ਦਿੰਦੇ ਹੀ ਨਾ ਤੇ ਲੋਕੀ ਇੰਨੇ ਉੱਥੇ ਆਉਂਦੇ ਹੀ ਨਾ। ਤੇ ਦੂਜੀ ਗੱਲ, ਜੇ ਹੁਣ ਉਹ ਪਹੁੰਚ ਗਏ ਨੇ ਤੇ ਹੁਣ ਉਹ ਗੱਲ ਕਰਤੀ ਹੈ ਵੀ ਜਿਹੜਾ ਕੋਈ ਮਤਲਬ ਚੂਹਾ ਪਿੰਜਰੇ ਦੇ ਵਿੱਚ ਆ ਗਿਆ ਹੈ, ਹੁਣ ਉਹ ਉੱਥੋਂ ਨਾ ਬਾਹਰ ਨਿਕਲਣ ਜੋਗਾ ਹੈ ਤੇ ਨਾ ਫਿਰ ਹੁਣ ਉੱਥੇ ਰਹਿਣ ਜੋਗਾ ਹੀ ਰਹਿਣ ਦਿੰਦੇ ਪਏ ਨੇ ਉਹਨਾਂ ਨੂੰ। ਇਹ ਜਿਹੜੇ ਇਮੀਗ੍ਰੇਸ਼ਨ ਦੇ ਰੂਲਸ ਨੇ, ਮੋਸਟਲੀ ਜਿਹੜੇ ਨੇ ਉਹ ਸਟੂਡੈਂਟਸ ਨੂੰ ਕਹਿ ਦਿੰਦੇ ਨੇ ਕਿ ਤੁਸੀਂ ਆਉਂਦੇ ਹੀ ਨਾ ਫਿਰ, ਜੇ ਤੁਸੀਂ ਇੱਦਾਂ ਹੀ ਮਤਲਬ ਇੱਥੇ ਆ ਕੇ ਤੰਗ ਹੀ ਹੋਣਾ ਸੀ, ਪਰੇਸ਼ਾਨ ਹੀ ਹੋਣਾ ਸੀ, ਤੁਹਾਨੂੰ ਪਤਾ ਤੇ ਹੈ ਸੀਗਾ ਐਡਾ ਕੋਈ ਰਾਹ ਸੌਖਾ ਨਹੀਂ ਹੈਗਾ, ਜਾਂ ਬਹੁਤ ਸਾਰੇ ਗੱਲਾਂ ਕਰਨ ਵਾਲੇ ਹੁੰਦੇ ਨੇ। ਪਰ ਮੈਂ ਇਹ ਕਹਿੰਦੀ ਆ, ਮਿਹਨਤ ਕਰਨ ਵਾਸਤੇ ਸਾਰੇ ਆਏ ਨੇ, ਮਿਹਨਤ ਸਾਰੇ ਕਰਦੇ ਨੇ, ਪਰ ਦੁੱਖ ਉਦੋਂ ਆਉਂਦਾ ਏ ਜਦੋਂ ਮਿਹਨਤ ਕਰਦਿਆਂ ਕਰਦਿਆਂ ਰੂਲ ਇੱਕੋ ਦਮ ਬਦਲ ਜਾਂਦੇ ਨੇ ਤੇ ਜਿਨ੍ਹਾਂ ਨੇ ਉਮੀਦਾਂ ਲਾਈਆਂ ਹੁੰਦੀਆਂ ਨੇ ਪੀਆਰ ਦੀਆਂ, ਉਹਨਾਂ ਦੀਆਂ ਉਮੀਦਾਂ ਦੇ ਉੱਤੇ ਬਿਲਕੁਲ ਪਾਣੀ ਫਿਰ ਜਾਂਦਾ ਹੁੰਦਾ ਏ। ਤੁਸੀਂ ਰੂਲਸ ਇੱਕਦਮ ਹੀ ਸਾਰੇ ਕਨਸਟੈਂਟਲੀ ਚੇਂਜ ਕਰ ਦਿੱਤੇ ਤੇ ਜਿਨ੍ਹਾਂ ਨੇ ਉਮੀਦਾਂ ਲਾਈਆਂ ਨੇ ਉਹ ਵਿਚਾਰੇ ਬੈਠੇ ਰਹਿ ਗਏ ਧਰੇ ਧਰਾਏ ਤੇ ਉਹਨਾਂ ਨੂੰ ਮਗਰੋਂ ਕੋਈ ਰਾਹ ਨਹੀਂ ਦਿਸਦਾ ਪਿਆ, ਨਾ ਕੋਈ ਵਰਕ ਪਰਮਿਟ ਇਸ ਤੋਂ ਬਾਅਦ ਉਹਨਾਂ ਨੂੰ ਮਿਲ ਸਕਦਾ, ਨਾ ਉਹ ਸਟੱਡੀ ਕਰ ਸਕਦੇ ਨੇ ਇਸ ਤੋਂ ਬਾਅਦ ਹੋਰ। ਸੋ ਉਹਨਾਂ ਵਾਸਤੇ ਰਾਹ ਬਿਲਕੁਲ ਬੰਦ ਹੋ ਚੁੱਕੇ ਨੇ। ਸੋ ਜਾਂ ਤਾਂ ਪਹਿਲਾਂ internationalstudents ਲਈ ਇੰਨੇ ਰਾਹ ਹੀ ਨਾ ਖੋਲ੍ਹਦੇ, ਜੇ ਰਾਹ ਖੋਲ੍ਹੇ ਨੇ ਤੇ ਅੱਗੋਂ ਫਿਰ ਉਹਨਾਂ ਨੂੰ ਰਾਹ ਵਿਖਾਉਣ ਵੀ ਹੋਰ, ਕਿਉਂਕਿ ਉਸ ਤੋਂ ਬਾਅਦ ਉਹਨਾਂ ਲਈ ਪਰਤਣਾ ਔਖਾ ਹੋ ਜਾਂਦਾ, ਕਿਉਂਕਿ ਜਿਹੜੇ ਉਹਨਾਂ ਤੋਂ ਦੋ ਕੁ ਸਾਲ ਪਹਿਲਾਂ ਆਏ ਉਹ ਸੈਟਲਡ ਹੋ ਗਏ ਨੇ।
ਸੋ ਮੈਂ ਇਸ ਗੱਲ ਦਾ ਜ਼ਿੰਦਗੀ ਦਾ ਸਬਕ ਜਿਹੜਾ ਹੈਗਾ, internationalstudents ਦਾ ਜਿਹੜਾ ਦੁੱਖ ਆ, ਜੇ ਤੁਸੀਂ ਨਹੀਂ ਸਮਝ ਸਕਦੇ ਹੈਗੇ ਤਾਂ ਪੁੱਠੇ ਸਿੱਧੇ ਕਮੈਂਟ ਨਾ ਕਰਿਆ ਕਰੋ, ਕਿਉਂਕਿ ਇਹਦੇ ਤੇ ਇਹ ਵੀ ਕਮੈਂਟ ਆਏ ਹੋਏ ਨੇ ਵਿੱਚ ਕਿ ਜਿਸ ਤਨ ਨੂੰ ਲੱਗੀ ਹੁੰਦੀ ਹੈ ਨਾ, ਇਹ ਸਿਰਫ ਉਹੀ ਜਾਣਦਾ ਹੁੰਦਾ ਏ। ਜਿਹੜੇ ਹੇਠਾਂ ਬੈਠੇ ਕਮੈਂਟ ਕਰਨ ਵਾਲੇ ਲੋਕੀ ਹੁੰਦੇ ਨੇ ਨਾ, ਉਹ ਜਿਹੜੇ ਦੁਨੀਆ ਕਹਿੰਦੇ ਨੇ ਨਾ ਵੀ ਦੁਨੀਆ ਦੇ ਦੋਹੀਂ ਪਾਸੇ ਦੰਦੇ ਨੇ, ਮੈਂ ਪਹਿਲਾਂ ਵੀ ਇੱਕ ਸਬਕ ਦੇ ਵਿੱਚ ਗੱਲ ਕੀਤੀ ਸੀਗੀ, ਉਹ ਦੋਹੀਂ ਪਾਸੇ ਦੰਦੇ ਜਿਹੜੇ ਨੇ ਉਹ ਬੰਦੇ ਨੂੰ ਖਾ ਜਾਂਦੇ ਨੇ। ਜਿਹੜੇ ਅਗਾਂਹ ਤੁਰ ਪਏ ਨੇ, ਜਿਹੜੇ ਨਿਕਲ ਗਏ ਨੇ ਇਹਨਾਂ ਰਾਵਾਂ ਤੋਂ, ਉਹ ਤੇ ਨਿਕਲ ਗਏ ਨੇ, ਤੇ ਜਿਹੜੇ ਅੜੇ ਬੈਠੇ ਨੇ ਉਹਨਾਂ ਨੂੰ ਦੁਨੀਆ ਜਿਹੜੀ ਉਹ ਜਿਉਣ ਨਹੀਂ ਦਿੰਦੀ ਹੈਗੀ। ਮੈਂ ਖੁਦ ਸੁਣੀਆਂ ਨੇ ਇਹ ਗੱਲਾਂ, ਜਿਹੜੇ ਆਪਣੇ ਇੱਥੇ ਚਾਲੀ ਚਾਲੀ ਪੰਜਾਹ ਪੰਜਾਹ ਸਾਲਾਂ ਦੇ ਬੈਠੇ ਹੋਏ ਨੇ, ਉਹ ਇਹ ਗੱਲਾਂ ਕਰਦੇ ਨੇ ਕਿ ਤੁਸੀਂ ਆਏ ਕੀ ਲੈਣ ਸੀਗੇ ਫਿਰ? ਆਏ ਤਾਂ ਸਾਂ ਕਿਉਂਕਿ ਹਰੇਕ ਨੇ ਸੁਪਨਾ ਹੀ ਇਹੋ ਜਿਹਾ ਵਿਖਾਇਆ ਹੈਗਾ ਏ। ਜਿਹੜੇ ਪਹਿਲਾਂ ਇੱਥੇ ਰਾਹ ਖੁੱਲੇ ਨੇ ਉਹਨਾਂ ਨੇ ਸੁਪਨੇ ਹੀ ਇਹੋ ਜਿਹੇ ਵਿਖਾਏ ਨੇ ਲੋਕਾਂ ਨੂੰ। ਜਾਂ ਤੇ ਪਹਿਲਾਂ ਹੀ ਉਹ ਚੀਜ਼ ਨਾ ਕਰਦੇ, ਉਦੋਂ ਤੇ ਆਪਣੀ ਇਕੋਨਮੀਜ਼ ਨੂੰ ਸੈੱਟ ਕਰਨ ਵਾਸਤੇ ਇਹਨਾਂ ਨੇ ਮਤਲਬ ਸਟੂਡੈਂਟਸ ਤੋਂ ਇੰਨੀਆਂ ਇੰਨੀਆਂ ਫੀਸਾਂ ਲੈ ਲਈਆਂ ਨੇ। ਹੁਣ ਇਹਨਾਂ ਦੀ ਇਕੋਨਮੀ ਆਪਣੀ ਲਾਈਨ ਤੇ ਆ ਗਈ ਹੈ ਤੇ ਇਹਨਾਂ ਨੇ ਧੱਕੇ ਮਾਰ ਕੇ ਬਾਹਰ ਕੱਢਣੇ ਸ਼ੁਰੂ ਕਰ ਦਿੱਤੇ ਨੇ। ਇੰਨੇ ਇੰਨੇ ਡਿਪੋਰਟ ਕੀਤੇ ਜਾ ਰਹੇ ਨੇ ਸਟੂਡੈਂਟਸ ਕੈਨੇਡਾ ਦੇ ਵਿੱਚ ਸਪੈਸ਼ਲੀ। ਸੋ ਮੈਂ ਇਸ ਚੀਜ਼ ਵੱਲ ਗੱਲ ਦਾ ਜਿਹੜਾ ਧਿਆਨ ਦਿਵਾਉਣਾ ਚਾਹੁੰਦੀ ਹਾਂ ਕਿ ਜਦੋਂ ਤੁਸੀਂ ਥੱਲੇ ਕਮੈਂਟ ਕਰਦੇ ਹੁੰਦੇ ਹੋ ਨਾ, ਤਾਂ ਉਸ ਬੰਦੇ ਦੀ ਤਕਲੀਫ ਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰੋ ਕਿ ਉਹ ਬੰਦਾ ਕਿਸ ਤਕਲੀਫ ਦੇ ਵਿੱਚੋਂ ਗੱਲ ਕਰ ਰਿਹਾ, ਉਹ ਤਾਂ ਕਿਸ ਚੀਜ਼ ਦੀ ਉਹ ਪ੍ਰੋਟੈਸਟ ਕਰ ਰਿਹਾ ਹੈਗਾ ਏ। ਤੇ ਹੇਠਾਂ ਲਿਖਣ ਵਾਲੇ ਨੇ ਜਾਂ ਫਿਰ ਮੁੜ ਜਾ ਵਾਪਸ, ਤੇਰੇ ਤੋਂ ਨਹੀਂ ਹੋਣਾ ਹੈਗਾ, ਤੂੰ ਤਾਂ ਸੈਡ ਬੜਾ ਹੋ ਗਿਆ ਏ, ਤੇਰੇ ਕੋਲ ਪਾਸਪੋਰਟ ਨਹੀਂ ਹੈਗਾ ਸੀਗਾ, ਤੂੰ ਉਦੋਂ ਚਲਾ ਜਾਂਦਾ। ਜਦੋਂ ਆਪਾਂ ਇੱਥੇ ਆ ਜਾਂਦੇ ਆ ਨਾ, ਮੁੜ ਕੇ ਜਾਣਾ ਸਟੂਡੈਂਟ ਲਈ ਬਹੁਤ ਔਖਾ ਹੋ ਜਾਂਦਾ, ਕਿਉਂਕਿ ਉਹ ਨਵਾਂ ਆਇਆ ਹੁੰਦਾ, ਉਹਨੇ ਆਪਣੇ ਅਗਾਂਹ ਦੇ ਰਾਹ ਖੋਲਣੇ ਹੁੰਦੇ ਨੇ। ਜੇ ਉਹ ਪਿਛਾਂਹ ਨੂੰ ਚਲਾ ਜਾਵੇ ਨਾ, ਤਾਂ ਫਿਰ ਉਹਦੇ ਸਾਰੇ ਰਾਹ ਪਿਛਾਂਹ ਦੇ ਜਿਹੜੇ ਨੇ ਉਹ ਬੰਦ ਹੋ ਜਾਂਦੇ ਨੇ, ਪਿਛਾਂਹ ਜਾਣ ਵਾਲੇ ਵੀ ਤੇ ਅਗਾਂਹ ਜਾਣ ਵਾਲੇ ਵੀ। ਫਿਰ ਉਹ ਉਸ ਤੋਂ ਬਾਅਦ ਸਟਰਗਲ ਨਹੀਂ ਕਰ ਸਕਦਾ ਹੈਗਾ, ਕਿਉਂਕਿ ਉਹਨੂੰ ਲੱਗਦਾ ਕਿ ਮੈਂ ਹੁਣ ਜਦੋਂ ਇਹ ਉਖਲੀ ਦੇ ਵਿੱਚ ਸਿਰ ਦੇ ਹੀ ਲਿਆ ਹੈਗਾ ਏ, ਤੇ ਮੈਂ ਇਹਦੇ ਚੋਂ ਕੁਝ ਤਰਾਸ਼ ਕੇ ਆਪਣੇ ਆਪ ਨੂੰ ਬਾਹਰ ਕੱਢਾਂ, ਨਾ ਕਿ ਲੋਕਾਂ ਦੇ ਤਾਨੇ ਮਿਹਣੇ ਸੁਣਨ ਵਾਸਤੇ ਮੈਂ ਆਪਣੀ ਜ਼ਿੰਦਗੀ ਜਿਹੜੀ ਬਾਕੀ ਦੀ ਆ ਉਹ ਸੁਣਨ ਵਾਸਤੇ ਰੱਖ ਲਵਾਂ। ਸੋ ਉਮੀਦ ਕਰਦੀ ਹਾਂ ਕਿ ਆਪਾਂ ਇਸ ਦਰਦ ਨੂੰ ਸਾਰੇ ਸਮਝਾਂਗੇ, ਇਸ ਸਬਕ ਨੂੰ ਸਾਰੇ ਸਮਝਾਂਗੇ, ਜੋ ਉਸਨੇ ਸਬਕ ਸਾਰੇ ਪਰਦੇਸੀਆਂ ਦੇ ਦੱਸੇ ਨੇ ਕਿ ਪੱਕੇ ਤਾਂ ਅਸੀਂ ਉਸ ਵੇਲੇ ਬੜੀ ਦੇਰ ਦੇ ਹੋ ਗਏ ਸਾਂ, ਅਜੇ ਤੱਕ ਕਾਗਜ਼ੀ ਪੱਕੇ ਹੀ ਨਹੀਂ ਹੋਏ ਸਾਂ ਅਸੀਂ। So thank you so much ਸਬਕ ਜ਼ਿੰਦਗੀ ਦੇ ਨਾਲ ਜੁੜਨ ਲਈ। Thank you ਜੀ, ਰੱਬ ਰਾਖਾ, ਟੇਕ ਕੇਅਰ।